ਟਾਈਂ ਲੀ ਜੇ 2 ਮਿੰਟ ਵਾਸਤੇ ਜੀ ਵੇਖੋ ਬੇਨਤੀ ਹੈ ਇਸ ਤਰ੍ਹਾਂ ਅਸੀਂ ਛੱਤੀ ਸਾਹਿਬ ਨਾਲ ਅੱਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਮਾਣੇ ਪੰਜਾਬੀ ਤੇ ਨਮਾਣੇ ਸਿੱਖ ਜੀ ਇੱਧਰ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕੀ ਹੋਲੀਐਸਟ ਆਫ ਦੀ ਹੋਲੀ ਸ਼ਰਾਈਨ ਜਿਹੜੀ ਆ ਇਹ ਤਾਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਮਨੁਸ਼ਕੀ ਜਾਤ ਸਭੀ ਕੀ ਪਛਾਣੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰ ਬਣਾ ਲਈ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਉੱਥੇ ਦਰਸ਼ਨ ਕਰ ਤੋਂ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਪਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਨੂੰ ਦੇਵੇ ਜਾਂਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਵਾਰ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ ਬੇਅਦਬੀ ਦੇ ਅੰਦਰ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਨਹੀਂ ਲਿਆ ਕੇਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰਿਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਨਜ਼ਰ ਆਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰਿਆਂ ਨੂੰ ਜ਼ਰੂਰੀ ਹੈ ਤੁਹਾਡਾ ਇੱਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਮੈਂਟ ਆਫ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰitsar ਸਾਹਿਬ ਤੇ ਕਿਸੇ ਸੰਜੀਜਤਾ ਤੇ ਬੁਲਾਉਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮਐਲਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆਫ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਇਥੋਂ ਦੇ ਸਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨਿਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਖੜੀ ਹੈ ਕੀ ਇਹਦਾ ਪ੍ਰਬੰਧ ਕਰ ਰਹੀ ਹੈ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਕਿਉਰਟੀ ਪਰਪਸਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਜੀ ਨੇ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅਜ ਤੱਕ ਇੱਥੇ ਫੰਕਸ਼ਨ ਨਾ ਚਾਹੀਏ। ਪਾਈਓਸੇ ਇੱਕ ਪਾਸੇ ਪੁਲਿਸ ਸਪੈਸ਼ਲ ਪ्रेस कॉन्फ्रेंस ਕਰਕੇ ਦਾਵਾ ਕਰਦੀ ਹੈ ਕਿ ਇੱਕ ਦੋਸਤੀ ਸੀ ਫਰਾਸਤ ਚ ਲੈ ਲੈ ਪੁੱਛ ਕੇ ਜੀ। ਪੁਜੀ ਬਸੇ ਦੁਆਰਾ ਮੇਲ ਆ ਜਾਂਦੀ ਹੈ ਅੱਜ ਫੇਰ ਆਈ ਹੈ। ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੰਤੀ ਸਾਹਿਬ ਨੇ ਵੀ ਦੱਸਿਆ। ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ। ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਨੂੰ ਦੇ ਤੇ ਉਸ ਦੇ ਇਨਸਪਾਈਟ ਆਫ ਥੈਟ ਦੋ ਮੇਲਸ ਹੋ ਰਾਗੇ। ਸੋ ਥੈਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜ਼ਿਸ਼ ਹੋ ਰਹੀ ਹੈ ਯਕੋ ਜੇ ਏਜੰਸੀਆਂ ਭਾਰ ਲੀਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਦੀ ਲੋੜ ਹੈ ਤੇ ਮੈਂ ਭਗਵੰਤ ਸਿੰਘ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲੀ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੁੰਦੀ ਲੋੜ ਹੈ ਪਰ ਸਰਕਾਰ ਤੋਂ ਕਰੋਗੇ ਮੰਗ ਜੀ ਇਹਦੀ ਜਾਂਚ ਕਰਵਾਉਣ ਦੀ ਇਨਕੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿੰისტਰ ਸਾਹਿਬ ਆਪਾਂ ਚੀਫ ਮਿੰისტਰ ਸਾਹਿਬ ਜਿੱਦੇ ਨਾਲ ਵੀ ਗੱਲ ਕਰਨਾ ਚਾਹਤੇ ਕਰਨ ਅਸੀਂ ਤੇ ਐਸ ਪੰਜਾਬੀ ਚਿੰਤਿਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਹੈ ਤੇ ਨੈਸ਼ਨਲ ਟੂਰਿਸਟ ਵੀ ਆਂਦਾ ਹੈ ਇੱਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਲਾਲਖੇਵਾ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਲਖੀ ਉਹਨਾਂ ਨੂੰ ਕੋਈ ਗਲਾਂਤ ਫਕਾਣ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਪਰ ਬਾਜਾ ਸਾਹਿਬ ਕਿ ਇਹਦੇ ਵਾਸਤੇ ਮੈਂ ਸਮਿਨਾ ਕੇ ਇੰਟੈਲੀਜੈਂਸ ਫਿਲਡ ਮੰਨਦੇ ਪੰਜ ਦਿਨਾਂ ਚ ਹਲੇ ਤੱਕ ਕਲਪਰ ਟ੍ਰੇਸ ਨਹੀਂ ਹੋ ਪਾਇਆ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਿਨਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦੇ ਸੰਕੇ ਦਰਬਾਰ ਸਾਹਿਬ ਦੀ ਸਿਕਿਉਰਟੀ ਨੂੰ ਆਂਦੇ ਟਾਈਮ ਤੇ ਅਸੀਂ ਕਿਸਤਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਸਾਜ਼ਿਸ਼ ਦੇ ਵਿੱਚੇ ਉਹ ਲੋਕ ਨੇ ਉਹਦੇ ਵਾਸਤੇ ਜਿਹਦੀ ਮਰਜ਼ੀ ਬਦਲ ਲੈਣਾ ਚਾਹਣ ਇਹ ਲੈ ਪਰ ਸਿਰ ਸਬੰਧوں ਦੀ ਸਿਕਿਉਰਿਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਿਰ ਟੈਨੀਸੀ ਹੁੰਦੀ 100% 100% ਦੀ ਇਹ ਸਿਕਿਉਰਿਟੀ ਨੂੰ ਕਿਉਂਕਿ ਲਖਾਪੁਰ ਵੀ ਗਲਤੀ ਇਥੇ ਆ ਕੇ ਯਾਤਰੀ ਆਉਂਦੇ ਨੇ ਮੱਥਾ ਟੇਕਦੇ ਨੇ ਜਿੱਥੇ ਪੰਜ ਚਾਰ ਲੱਖ ਲੋਕ ਰੋਜ਼ ਆਉਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਉਸ ਨੂੰ ਸਿਕਿਉਰ ਕਰਦੇ ਕਿਉਂ ਤੁਹਾਡੇ ਸਾਥੀਆਂ ਨਾਲੇ ਵੀ ਕਿਹਾ ਸੀ ਕਿ ਸੀਏ ਸੀ